ਗਿਆਸਪੁਰਾ ਬਿਜਲੀ ਘਰ ਹੈਗਾ ਜੀ, 66 KV ਬਿਜਲੀ ਘਰ ਹੈਗਾ ਜੀ। ਇਹਦੇ ਵਿੱਚ ਸਾਨੂੰ ਤਕਰੀਬਨ 11 ਕੁ ਵਜੇ ਅੱਗ ਦੀ ਸੂਚਨਾ ਮਿਲੀ ਸੀਗੀ ਔਰ ਅੱਗ ਦੀ ਸੂਚਨਾ ਮਿਲਦੇ ਹੀ ਸਾਡਾ ਇੱਕ ਜਿਹੜਾ ਫੋਕਲ ਪੁਆਇੰਟ ਫਾਇਰ ਸਟੇਸ਼ਨ ਆ, ਉੱਥੇ ਇੱਕ ਫਾਇਰ ਟੈਂਡਰ ਮੂਵ ਹੋਇਆ। ਉਹਨਾਂ ਸਟਾਫ ਨੇ ਆ ਕੇ ਦੇਖਿਆ ਵੀ ਅੱਗ ਬਹੁਤ ਜ਼ਿਆਦਾ, ਪਾਵਰ ਟਰਾਂਸਫਾਰਮਰ 'ਚ ਅੱਗ ਲੱਗੀ ਸੀ ਤੇ ਜਿਸ ਤੋਂ ਬਾਅਦ 6 ਤੋਂ 7 ਗੱਡੀਆਂ ਮੂਵ ਹੋਈਆਂ ਔਰ ਅੱਗ ਬੁਝਾਉਣ ਦੇ ਵਿੱਚ ਤਕਰੀਬਨ 1 ਘੰਟੇ ਦਾ ਸਮਾਂ ਲੱਗਿਆ ਜੀ। ਤੇ ਜਾਨੀ ਨੁਕਸਾਨ ਕੋਈ ਨਹੀਂ ਕਿਸੇ ਵੀ ਤਰ੍ਹਾਂ ਦਾ ਹੈਗਾ ਜੀ। ਬਾਕੀ ਪਾਵਰ ਟਰਾਂਸਫਾਰਮਰ ਦੇ ਅੰਦਰ ਤੇਲ ਹੈਗਾ ਜੀ, ਉਹਦਾ ਕਾਫੀ ਨੁਕਸਾਨ ਹੈ।
ਇਹਦੇ ਵਿੱਚ ਟਾਈਮ ਦੇ ਨਾਲ ਪਤਾ ਲੱਗੇਗਾ ਹਾਲੇ ਇਨਵੈਸਟੀਗੇਸ਼ਨ।
ਠੀਕ ਹੈ, ਤੇ ਕਦੋਂ ਤੱਕ ਇਨਫੋਰਮੇਸ਼ਨ ਸਾਨੂੰ? ਐਕਸੀਅਨ ਸਾਹਿਬ, ਨਾਮ ਕੀ ਆਪਣਾ ਜੀ?
ਸਰ, ਥੋੜਾ ਜਿਹਾ ਮਾਮਲਾ ਬਰੀਫ ਕਰ ਦਿਓ, ਕੀ ਕਾਰਨ ਵਜੋਂ ਅੱਗ ਲੱਗੀ ਹੈ ਸਰ?
ਹੈ ਸਰ? ਨਹੀਂ, ਫਿਰ ਵੀ ਕੋਈ ਗੱਲਬਾਤ ਕੀਤੀ ਅਧਿਕਾਰੀ ਨਾਲ ਵੀ ਸ਼ਾਰਟ ਸਰਕਟ ਹੋਇਆ, ਗਰਮੀ ਦੇ ਕਾਰਨ ਲੱਗਿਆ, ਕਿਵੇਂ ਤਾਰਾਂ ਹੈ, ਇਹੀ ਕਹਿ ਦੋ ਨਾ। ਹਾਂਜੀ, ਕੋਈ ਲਾਪਰਵਾਹੀ ਦੇ ਕਾਰਨ ਤਾਂ ਨਹੀਂ ਲੱਗੀ ਸਰ? ਬਿਜਲੀ ਦਫ਼ਤਰ ਦੇ ਮਹਿਕਮੇ ਦੀ।
ਨੈਗਲੀਜੈਂਸ ਨਹੀਂ ਹੈਗੀ। ਇਨਵੈਸਟੀਗੇਸ਼ਨ ਹੋ
ਤਾਂ ਹੋਏਗਾ।
ਨਹੀਂ ਪਤਾ ਨਾ ਹਾਲੇ ਰੀਜ਼ਨ, ਹਾਲੇ ਨਹੀਂ ਰੀਜ਼ਨ ਹੈ ਸਰ। ਇਹ ਇਹਦੇ ਵਿੱਚ ਟਾਈਮ ਦੇ ਨਾਲ ਪਤਾ ਲੱਗੇਗਾ ਹਾਲੇ ਇਨਵੈਸਟੀਗੇਸ਼ਨ ਹੋ।
ਠੀਕ ਹੈ, ਇਹ ਕਦੋਂ ਤੱਕ ਇਨਫੋਰਮੇਸ਼ਨ ਸਾਨੂੰ
ਤੁਹਾਡਾ ਨਾਮ ਕੀ ਹੈ ਵੈਸੇ ਸਰ, ਦੱਸ ਦੋਗੇ? ਕੀ ਤੁਹਾਡਾ ਅਹੁਦਾ ਹੈਗਾ ਸਰ? ਸਰ, ਅਹੁਦਾ ਤਾਂ ਦੱਸ ਦੋਗੇ? ਉਹ ਦੇਖ ਸਕਦੇ ਹੋ ਕਿ ਜਦੋਂ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਅਧਿਕਾਰੀ ਜਿਹੜੇ ਆ ਕਰਦੇ ਹੋਏ ਨਜ਼ਰ ਆ ਰਹੇ ਨੇ ਔਰ
ਅਧਿਕਾਰੀ ਨੇ ਗੱਲਬਾਤ
ਲਾਈਵ ਚਲਾ ਦਿਓ ਯਾਰ।
ਹਾਲਾਂਕਿ ਸਰ, ਬਿਜਲੀ ਘਰ ਦੇ ਵਿੱਚ ਅੱਗ ਲੱਗੀ ਹੈ ਸਰ, ਤੁਹਾਨੂੰ ਕਦੋਂ ਇਤਲਾਹ ਮਿਲੀ?
ਇਹ ਸਰ ਗਿਆਸਪੁਰਾ ਬਿਜਲੀ ਘਰ ਹੈਗਾ ਜੀ, 66 KV ਬਿਜਲੀ ਘਰ ਹੈਗਾ ਜੀ। ਇਹਦੇ ਵਿੱਚ ਸਾਨੂੰ ਤਕਰੀਬਨ 11 ਕੁ ਵਜੇ ਅੱਗ ਦੀ ਸੂਚਨਾ ਮਿਲੀ ਸੀਗੀ ਔਰ ਅੱਗ ਦੀ ਸੂਚਨਾ ਮਿਲਦੇ ਹੀ ਸਾਡਾ ਇੱਕ ਜਿਹੜਾ ਫੋਕਲ ਪੁਆਇੰਟ ਫਾਇਰ ਸਟੇਸ਼ਨ ਆ, ਉੱਥੇ ਇੱਕ ਫਾਇਰ ਟੈਂਡਰ ਮੂਵ ਹੋਇਆ। ਉਹਨਾਂ ਸਟਾਫ ਨੇ ਆ ਕੇ ਦੇਖਿਆ ਵੀ ਅੱਗ ਬਹੁਤ ਜ਼ਿਆਦਾ, ਪਾਵਰ ਟਰਾਂਸਫਾਰਮਰ 'ਚ ਅੱਗ ਲੱਗੀ ਸੀ ਤੇ ਜਿਸ ਤੋਂ ਬਾਅਦ 6 ਤੋਂ 7 ਗੱਡੀਆਂ ਮੂਵ ਹੋਈਆਂ ਔਰ ਅੱਗ ਬੁਝਾਉਣ ਦੇ ਵਿੱਚ ਤਕਰੀਬਨ 1 ਘੰਟੇ ਦਾ ਸਮਾਂ ਲੱਗਿਆ ਜੀ।
ਤੇ ਸਰ, ਹਾਲੇ ਵੀ ਪਾਣੀ ਦੀਆਂ ਬੁਛਾਰਾਂ ਕੀਤੀਆਂ?
ਹਾਂਜੀ ਸਰ, ਪਾਣੀ ਦੀ ਬੁਛਾਰ ਇਸ ਕਰਕੇ ਕੀਤੀ ਜਾ ਰਹੀ ਹੈ ਕਿਉਂਕਿ ਇਸ ਪਾਵਰ ਟਰਾਂਸਫਾਰਮਰ ਦੇ ਅੰਦਰ ਤੇਲ ਦੀ ਮਾਤਰਾ ਬਹੁਤ ਜ਼ਿਆਦਾ ਆ ਔਰ ਤੇਲ ਜਿਹੜਾ ਆ ਪੂਰੀ ਤਰ੍ਹਾਂ ਗਰਮ ਹੈਗਾ ਜੀ ਤੇ ਉਹਨੂੰ ਅਗਰ ਨਾ ਠੰਡਾ ਕੀਤਾ ਗਿਆ ਤੇ ਅੱਗ ਲੱਗਣ ਦੀ ਸੰਭਾਵਨਾ ਦੁਬਾਰਾ ਹੈਗੀ ਹੈ।
ਕਾਰਨ ਕੀ ਲੱਗਿਆ ਪਤਾ?
ਕਿਸੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਹੀਂ ਸਰ, ਜਾਨੀ ਨੁਕਸਾਨ ਕੋਈ ਨਹੀਂ ਕਿਸੇ ਵੀ ਤਰ੍ਹਾਂ ਦਾ ਹੈਗਾ ਜੀ। ਬਾਕੀ ਪਾਵਰ ਟਰਾਂਸਫਾਰਮਰ ਦੇ ਅੰਦਰ ਤੇਲ ਹੈਗਾ ਜੀ, ਉਹਦਾ ਕਾਫੀ ਨੁਕਸਾਨ ਹੈ।
ਕੋਈ ਸ਼ਾਰਟ ਸਰਕਟ ਹੋਇਆ ਜਾਂ ਫਿਰ ਕੋਈ?
ਹਾਂਜੀ ਸਰ, ਇਹਦੇ ਬਾਰੇ ਜੀ ਇਹ ਪਾਵਰ ਜਿਹੜੇ PSPCL ਦੇ ਐਕਸੀਅਨ ਹੈਗੇ ਨੇ, ਉਹ ਦੱਸਣਗੇ ਜੀ।
ਸਰ, ਇੱਕ ਇਹ ਜਿਹੜੀ ਬੁਛਾਰਾਂ ਕੀਤੀ ਜਾ ਰਹੀ ਹੈ, ਇੱਕ ਚਿੱਟਾ ਕੈਮੀਕਲ ਪਾਇਆ ਜਾ ਰਿਹਾ ਜਿਹਦੇ ਨਾਲ?
ਹਾਂਜੀ ਸਰ, ਪਾਣੀ ਦੇ ਵਿੱਚ ਫੋਮ ਨੂੰ ਮਿਕਸ ਕੀਤਾ ਜਾਂਦਾ ਜੀ, ਜਿਹਦੇ ਨਾਲ ਤੇਲ ਦੀ ਜਿਹੜੀ ਅੱਗ ਆ ਕੰਟਰੋਲ ਹੁੰਦੀ ਹੈ ਜੀ।